ਜਲੰਧਰ ਦੇ ਆਦਮਪੁਰਾ ਵਿਖੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਦੋ ਪੁਲਿਸ ਅਧਿਕਾਰੀਆਂ ਦੀ ਹੋਈ ਮੌਤ। ਇਹ ਸਾਰੀ ਘਟਨਾ ਉਦੋਂ ਹੁੰਦੀ ਹੈ ਜਦੋਂ ਦੋ ਨਾਬਾਲਗ ਦੋਸ਼ੀਆਂ ਨੂੰ ਲਿਜਾ ਰਹੀ ਹੁੰਦੀ ਹੈ। ਹਾਂ, ਤੁਹਾਨੂੰ ਦੱਸ ਦਈਏ, ਅਦਾਲਤ ਤੋਂ ਵਾਪਸ ਆਉਂਦੇ ਸਮੇਂ ਆਦਮਪੁਰਾ ਬੱਸ ਸਟੈਂਡ ਨੇੜੇ ਇੱਕ ਦੋਸ਼ੀ ਹਿਰਾਸਤ ਵਿੱਚੋਂ ਫਰਾਰ ਹੋ ਗਿਆ। ਐਲਆਰ ਏਐਸਆਈ ਜੀਵਨ ਲਾਲ ਅਤੇ ਐਲਆਰ ਏਐਸਆਈ ਪ੍ਰੀਤਮ ਦਾਸ ਵੱਲੋਂ ਤੁਰੰਤ ਪਿੱਛਾ ਕਰਨ ਦੇ ਬਾਵਜੂਦ ਕਾਬੂ ਹੋਣ ਤੋਂ ਬਚ ਗਿਆ। ਇਸ ਤੋਂ ਬਾਅਦ ਦੋਵੇਂ ਅਧਿਕਾਰੀਆਂ ਦੀਆਂ ਲਾਸ਼ਾਂ ਆਦਮਪੁਰ ਰੇਲਵੇ ਸਟੇਸ਼ਨ ਤੋਂ ਬਰਾਮਦ ਹੋਈਆਂ। ਸ਼ੁਰੂਆਤੀ ਰਿਪੋਰਟਾਂ ਤੋਂ ਪਤਾ ਚੱਲਿਆ ਕਿ ਉਹਨਾਂ ਨੇ ਕੋਈ ਜ਼ਹਿਰੀਲਾ ਪਦਾਰਥ ਖਾ ਲਿਆ ਸੀ। ਐਲਆਰ ਏਐਸਆਈ ਹਰਜਿੰਦਰ ਸਿੰਘ, ਤੀਜੇ ਅਧਿਕਾਰੀ ਨੇ ਦੂਜੇ ਦੋਸ਼ੀ ਦੇਵ ਕੁਮਾਰ ਨੂੰ ਸਫਲਤਾਪੂਰਵਕ ਹਿਰਾਸਤ ਵਿੱਚ ਲੈ ਲਿਆ ਅਤੇ ਘਟਨਾ ਬਾਰੇ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕੀਤਾ। ਜਲੰਧਰ ਦਿਹਾਤੀ ਦੇ ਸੀਨੀਅਰ ਕਪਤਾਨ ਪੁਲਿਸ ਕਮਲਪ੍ਰੀਤ ਸਿੰਘ ਖੱਖ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਣ ਤੇ ਡੀਐਸਪੀ ਆਦਮਪੁਰਾ ਦੀ ਅਗਵਾਈ ਹੇਠ ਐਸਐਚਓ ਆਦਮਪੁਰਾ ਦੀ ਅਗਵਾਈ ਹੇਠ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਤੁਰੰਤ ਮਾਮਲੇ ਦੀ ਸ਼- ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ। ਇਸ ਸੰਬੰਧੀ ਫਰਾਰ ਹੋਏ ਨਾਬਾਲਗ ਅਮਨਦੀਪ ਸਿੰਘ ਉਰਫ ਕਾਲੂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਭਗੌੜੇ ਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੱਲ੍ਹ ਸ਼ਾਮ ਨੂੰ ਲੇਟ ਇਨ ਦਾ ਈਵਨਿੰਗ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਪੁਲਿਸ ਸਟੇਸ਼ਨ ਆਦਮਪੁਰ ਦੇ ਵਿੱਚ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਿੰਨ ਮੁਲਾਜ਼ਮ ਆਪਣੇ ਦੋ ਕੈਦੀਆਂ ਨੂੰ ਨਾਲ ਲੈ ਕੇ ਪੇਸ਼ੀ, ਉਹਨਾਂ ਦੀ ਕੋਰਟ ਅਪੀਅਰੈਂਸ ਸੀਗੀ ਕਪੂਰਥਲਾ ਜ਼ਿਲ੍ਹੇ 'ਚ, ਉਹ ਉਹਨਾਂ ਦੀ ਪੇ- ਪੇਸ਼ੀ ਕਰਵਾ ਕੇ ਵਾਪਸ ਆ ਰਹੇ ਸੀ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਅ, ਮੁਲਜ਼ਮ ਹੈਗਾ ਉਹ ਭੱਜ ਗਿਆ, ਅਮਨਦੀਪ ਸਿੰਘ ਏਲੀਅਸ ਕਾਲੂ। ਇਹਦੇ ਉੱਪਰ ਇਹ ਜੁਵਨਾਈਲ ਸੀਗਾ, ਸਤਾਰਾਂ ਸਾਲ ਇਹਦੀ ਉਮਰ ਸੀ ਤੇ ਕਪੂਰਥਲੇ 'ਚ ਇਹਦੇ 'ਚ ਮਰਡਰ ਦਾ ਪਰਚਾ ਦਰਜ ਸੀਗਾ। ਦੂਸਰਾ ਅਕਿਊਜ਼ ਜਿਹੜਾ ਦੇਵ ਕੁਮਾਰ ਸੀਗਾ, ਉਹਦੇ ਉੱਪਰ ਰੇਪ ਦਾ ਪਰਚਾ ਦਰਜ ਸੀਗਾ। ਇਹ ਦੋ ਮੁਲਜ਼ਮਾਂ ਨੂੰ ਸਾਡੇ ਤਿੰਨ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੇਸ਼ੀ ਤੋਂ ਭੁਗਤਾ ਕੇ ਲਿਆ ਰਹੇ ਸੀਗੇ। ਆਦਮਪੁਰ ਆ ਕੇ ਉੱਥੇ ਥੋੜਾ ਕੰਜੈਸ਼ਨ ਸੀ ਟ੍ਰੈਫਿਕ ਦਾ, ਗੱਡੀ ਹੌਲੀ ਹੋ ਗਈ। ਇਹ ਸਮਾਰਟਲੀ ਇਹ ਬੰਦਾ ਜਿਹੜਾ ਅਹ, ਅਮਨਦੀਪ ਏਲੀਅਸ ਕਾਲੂ ਹੈਗਾ, ਇਹ ਉੱਥੋਂ ਭੱਜ ਗਿਆ ਗੱਡੀ ਚੋਂ। ਸਾਡੇ ਦੋ ਜਿਹੜੇ ਅਹ, ਮੁਲਾਜ਼ਮ ਸੀਗੇ, ਪ੍ਰੀਤਮ ਦਾਸ ਐਂਡ ਜੀਵਨ ਲਾਲ, ਉਹਨਾਂ ਨੇ ਕਿਸੇ ਕੋ ਹੈਲਪ ਲਈ ਮੋਟਰਸਾਈਕਲ ਲਿਆ ਔਰ ਉਹਦੇ ਪਿੱਛੇ ਇਹਨਾਂ ਦਾ ਕੀਤਾ, ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਫੜਨ ਦੀ, ਬਟ ਉਹਨਾਂ ਕੋ ਬੰਦਾ ਫੜਿਆ ਨਹੀਂ ਗਿਆ। ਜਿਹੜਾ ਤੀਸਰਾ ਸਾਡਾ ਮੁਲਾਜ਼ਮ ਸੀ, ਉਹਨੇ ਇੱਕ ਅਕਿਊਜ਼ਡ ਨੂੰ, ਜਿਹੜਾ ਦੂਸਰਾ ਰੇਪ ਦਾ ਅਕਿਊਜ਼ ਸੀ, ਉਹਨੂੰ ਫੜ ਕੇ ਪੁਲਿਸ ਸਟੇਸ਼ਨ ਆਦਮਪੁਰ ਲੈ ਗਿਆ।
ਇਹਨਾਂ ਦੋ ਅ, ਮੁਲਾਜ਼ਮਾਂ ਦਾ, ਥਾਣੇਦਾਰਾਂ ਦਾ ਬਾਅਦ ਦੇ ਵਿੱਚ ਇਤਲਾਹ ਆਉਂਦੀ ਹੈਗੀ ਹੈ ਰੇਲਵੇ ਸਟੇਸ਼ਨ ਆਦਮਪੁਰ ਤੋਂ, ਨਰੇਸ਼ ਰਾਜੂ ਜੀ ਨੇ ਜਿਹੜੇ ਸਟੇਸ਼ਨ ਮਾਸਟਰ ਹੈਗੇ ਆ, ਵੀ ਸਾਡੇ ਇੱਥੇ ਕੋਈ ਡੈੱਡ ਬੋਡੀਜ਼ ਪਈਆਂ ਹੈਗੀਆਂ। ਉਹਦੇ ਤੋਂ ਪਹਿਲਾਂ ਇੱਕ ਬੋਡੀ ਮਿਲੀ, ਫਿਰ ਦੂਸਰੀ ਬੋਡੀ ਮਿਲੀ ਔਰ ਅਨਫੋਰਚੂਨੇਟਲੀ ਇਹ ਦੋਨੇ ਸਾਡੇ ਜਿਹੜੇ ਮੁਲਾਜ਼ਮ ਸੀਗੇ, ਇਹਨਾਂ ਨੇ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਆ ਸੁਸਾਈਡ ਕਰ ਲਈ। ਇਮੀਡੀਏਟਲੀ ਉੱਥੇ ਰਸ਼ ਕੀਤਾ ਗਿਆ, ਸਾਡੀ ਸਾਇੰਟੀਫਿਕ ਟੀਮਾਂ ਗਈਆਂ ਸਾਰੀਆਂ। ਅਸੀਂ ਪੂਰੀ ਤਫਤੀਸ਼ ਜਿਹੜੀ ਹੈ ਸਾਇੰਟੀਫਿਕਲੀ ਕਰ ਰਹੇ ਹੈਗੇ ਆ ਕਾਜ਼ ਆਫ ਜਿਹੜਾ ਇਨਸੀਡੈਂਟ ਉਹਨੂੰ ਲੱਭਣ ਲਈ। ਬਟ ਹੁਣ ਤੱਕ ਪ੍ਰੀਲਿਮਿਨਰੀ ਜੋ ਵੀ ਸਾਹਮਣੇ ਆਇਆ ਹੈਗਾ, ਉਹ ਇਹੀ ਹੈਗਾ ਵੀ ਇੱਕ ਬੰਦਾ ਭੱਜ ਗਿਆ, ਇਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼, ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਕੋਲ ਨਹੀਂ ਫੜਿਆ ਔਰ ਇਹਨਾਂ ਦੇ ਇਹਨਾਂ ਨੂੰ ਲੱਗਿਆ ਵੀ ਇਹ ਇੱਕ ਬੜਾ ਸੀਰੀਅਸ ਜੁਰਮ ਦਾ ਜਿਹੜਾ ਅਕਿਊਜ਼ਡ ਹੈਗਾ ਸਾਡੇ ਕੋਲੋਂ ਚਲੇ ਗਿਆ, ਤੇ ਆਊਟ ਆਫ that frustration ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉੱਥੇ ਇਹਨਾਂ ਦੀ ਡੈਥ ਹੋ ਗਈ। ਦੋਨਾਂ ਦੀ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਉਹ ਕਬਜ਼ੇ 'ਚ ਲੈ ਕੇ ਅਹ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀਆਰਪੀ ਵੱਲੋਂ। ਅਹ ਅਸੀਂ ਉਹਨੂੰ ਅਸਿਸਟ ਕਰ ਰਹੇ ਹੈਗੇ ਆ, ਸਾਡੀ ਪੁਲਿਸ ਆਦਮਪੁਰ ਵਾਲੀ। ਜਿਹੜਾ ਬੰਦਾ ਮੁਲਜ਼ਮ ਭੱਜਿਆ, ਉਹ 'ਤੇ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ ਆ ਪੁਲਿਸ ਕਸਟਡੀ ਤੋਂ ਭੱਜਣ ਦੀ। ਉਹਨੂੰ ਫੜਨ ਲਈ ਅੱਡ ਅੱਡ ਟੀਮਾਂ ਬਣਾਈਆਂ ਗਈਆਂ। ਅਹ ਕਪੂਰਥਲੇ ਜ਼ਿਲ੍ਹੇ ਨੂੰ ਉਹ ਬਿਲੋਂਗ ਕਰਦਾ, ਉੱਥੇ ਦੀ ਪੁਲਿਸ ਨੂੰ ਵੀ ਔਨ ਬੋਰਡ ਕੀਤਾ ਗਿਆ, ਉਹਨਾਂ ਨੂੰ ਇਤਲਾਹ ਕੀਤੀ ਗਈ। ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ, ਕਿਉਂਕਿ ਵੱਖ-ਵੱਖ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਖਬਰਾਂ, ਮੈਂ ਉਹਨਾਂ ਲਈ ਇਹ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਹੈਗਾ ਵੀ ਇਹ ਬੜਾ ਅਨਫੋਰਚੂਨੇਟ ਹੈਗਾ, ਪਰ ਸਮਾਜ ਦੇ ਵਿੱਚ ਪੁਲਿਸ ਵੀ ਸਮਾਜ ਦਾ ਇੱਕ ਅੰਗ ਹੈਗਾ। ਕਿਤੇ ਵੀ ਕੋਈ ਇੱਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹੈਗੇ ਹਰੇਕ ਐਂਗਲ ਤੋਂ। ਬੋਰਡ ਬਣਾਇਆ ਗਿਆ ਡਾਕਟਰਾਂ ਦਾ ਉਹਨਾਂ ਦੇ ਪੋਸਟਮਾਰਟਮ ਲਈ, ਤਾਂ ਕਿ ਐਗਜ਼ੈਕਟ ਕਾਜ਼ ਆਫ ਡੈਥ ਜਿਹੜੀ ਹੈਗੀ ਉਹਦਾ ਪਤਾ ਲੱਗੇ। ਫੈਮਿਲੀ ਸਾਡੀਆਂ ਹੈਗੀਆਂ, ਸਾਡਾ ਉਹ ਪਰਿਵਾਰ ਦੇ ਮੈਂਬਰ ਸੀਗੇ, ਉਹਨਾਂ ਨੂੰ ਅਸੀਂ ਪੂਰੇ ਸਰਕਾਰੀ ਸਨਮਾਨ ਦੇ ਨਾਲ ਜਿਹੜਾ ਹੈਗਾ ਆ ਉਹ ਉਹਨਾਂ ਦੇ ਲਾਸਟ ਰਾਈਟ ਜਿਹੜੇ ਅਸੀਂ ਪਰਫੋਰਮ ਕਰਾਂਗੇ। ਰਾਤ ਹੀ ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ ਉਹ ਅਸੀਂ ਬੁਲਾ ਲਏ ਸੀਗੇ, ਉਹਨਾਂ ਨੇ ਇਹ ਸਾਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਅਸੀਂ ਸਾਰੀ ਕਾਰਵਾਈ ਕੀਤੀ ਹੈਗੀ ਹੈ। ਔਰ ਮੈਂ ਬਾਕੀਆਂ ਨੂੰ ਵੀ ਕਹੂੰਗਾ ਵੀ ਪ੍ਰਾਈਵੇਸੀ ਨੂੰ ਜਿਹੜੀ ਹੈਗੀ ਹੈ ਹਰੇਕ ਦੇ ਨੂੰ ਉਹਨੂੰ ਸਿਕਿਉਰ ਕਰਨਾ ਚਾਹੀਦਾ ਹੈਗਾ, ਤੇ ਉਸੇ ਤਰੀਕੇ ਦੇ ਨਾਲ ਇਸ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੈਗਾ ਇਹਦੇ ਬਾਰੇ ਵੀ ਜਿਹੜੀਆਂ ਰਿਊਮਰਸ ਹੈਗੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ, ਜੋ ਸੱਚਾਈ ਹੈ ਉਹਦੇ ਉੱਪਰ ਗੱਲ ਹੋਣੀ ਚਾਹੀਦੀ ਹੈ। Thank you, ਧੰਨਵਾਦ।